ਸਤਿ ਸ੍ਰੀ ਅਕਾਲ ਦੋਸਤੋ। ਮਿਹਨਤ, ਇਮਾਨਦਾਰੀ ਅਤੇ ਸੰਤੁਸ਼ਟੀ ਨਾਲ ਜੀਵਨ ਬਿਤਾਉਣਾ ਹੀ ਸਭ ਤੋਂ ਵੱਡੀ ਦੌਲਤ ਹੁੰਦੀ ਹੈ। ਇਸੇ ਗੱਲ ਨੂੰ ਦਰਸਾਉਂਦੀ ਜਰਮਨੀ ਦੀ ਇੱਕ ਮਸ਼ਹੂਰ ਕਹਾਣੀ ਅੱਜ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਕਹਾਣੀ ਦਾ ਨਾਮ ਹੈ ਹੰਸ ਤੇ ਚਾਂਦੀ ਦਾ ਹੰਸ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਜਰਮਨੀ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੰਸ ਨਾਂ ਦਾ ਇੱਕ ਗਰੀਬ ਕਿਸਾਨ ਰਹਿੰਦਾ ਸੀ। ਉਹ ਦਿਨ ਰਾਤ ਬਹੁਤ ਮਿਹਨਤ ਕਰਦਾ, ਪਰ ਕਦੇ ਵੀ ਆਪਣੀ ਜ਼ਿੰਦਗੀ ਬਦਲ ਨਹੀਂ ਸਕਿਆ। ਸਾਰਾ ਦਿਨ ਮਿਹਨਤ ਮੁਸ਼ੱਕਤ ਕਰਨ ਤੋਂ ਬਾਵਜੂਦ ਵੀ ਘਰ ਵਿੱਚ ਬਸ ਦੋ ਵਕਤ ਦੀ ਰੋਟੀ ਹੀ ਨਸੀਬ ਹੁੰਦੀ ਸੀ। ਪਰ ਜਿਵੇਂ ਕਹਿੰਦੇ ਨੇ ਨਾ ਕਿ ਜਦੋਂ ਕਿਸੇ ਤੇ ਰੱਬ ਦੀ ਮਿਹਰ ਹੋਵੇ ਤਾਂ ਉਹ ਕੱਖ ਤੋਂ ਵੀ ਲੱਖ ਬਣਾ ਦਿੰਦਾ ਹੈ। ਅਜਿਹਾ ਹੀ ਕੁਝ ਇਸ ਕਿਸਾਨ ਨਾਲ ਹੋਇਆ। ਇੱਕ ਦਿਨ ਜਦੋਂ ਹੰਸ ਜੰਗਲ ਵਿੱਚ ਰੋਜ਼ਾਨਾ ਵਾਂਗ ਲੱਕੜਾਂ ਕੱਟਣ ਗਿਆ ਤਾਂ ਉਸ ਦੀ ਮੁਲਾਕਾਤ ਇੱਕ ਫਕੀਰ ਨਾਲ ਹੋਈ। ਫਕੀਰ ਨੇ ਹੰਸ ਨੂੰ ਕਿਹਾ ਕਿ ਉਸ ਨੂੰ ਬਹੁਤ ਭੁੱਖ ਲੱਗੀ ਹੈ, ਜੇ ਕੁਝ ਖਾਣ ਨੂੰ ਮਿਲ ਜਾਵੇ ਤਾਂ ਬਹੁਤ ਮਿਹਰਬਾਨੀ ਹੋਵੇਗੀ। ਇਹ ਸੁਣ ਕੇ ਹੰਸ ਨੇ ਆਪਣੇ ਵਾਲਾ ਭੋਜਨ ਫਕੀਰ ਨੂੰ ਦੇ ਦਿੱਤਾ ਅਤੇ ਚੁੱਪਚਾਪ ਆਪਣੇ ਕੰਮ ਵਿੱਚ ਜੁਟ ਗਿਆ। ਭੋਜਨ ਛਕਣ ਤੋਂ ਬਾਅਦ ਫਕੀਰ ਨੇ ਹੰਸ ਨੂੰ ਪੁੱਛਿਆ ਕਿ ਹੁਣ ਤੁਸੀਂ ਕੀ ਖਾਓਗੇ? ਹੰਸ ਨੇ ਬੜੇ ਸ਼ਾਂਤਮਈ ਸੁਭਾਅ ਨਾਲ ਉੱਤਰ ਦਿੱਤਾ ਕਿ ਜੋ ਵੀ ਰੱਬ ਨੇ ਉਸ ਦੀ ਕਿਸਮਤ ਵਿੱਚ ਲਿਖਿਆ ਹੋਵੇਗਾ, ਉਸ ਨੂੰ ਮਿਲ ਜਾਵੇਗਾ। ਉਸ ਦਾ ਇਹ ਉੱਤਰ ਸੁਣ ਕੇ ਅਤੇ ਉਸ ਦੀ ਮਿਹਨਤ ਅਤੇ ਲਗਨ ਦੇਖ ਕੇ ਫਕੀਰ ਬਹੁਤ ਖੁਸ਼ ਹੋਇਆ। ਫਿਰ ਫਕੀਰ ਨੇ ਆਪਣੀ ਪੋਟਲੀ ਖੋਲ੍ਹੀ ਅਤੇ ਵਿੱਚੋਂ ਇੱਕ ਚਮਕਦਾਰ ਚੀਜ਼ ਕੱਢੀ ਅਤੇ ਹੰਸ ਨੂੰ ਦੇ ਦਿੱਤੀ ਤੇ ਉਸ ਨੂੰ ਕਿਹਾ ਕਿ ਇਹ ਚਾਂਦੀ ਦਾ ਹੰਸ ਹੈ ਅਤੇ ਇਹ ਚਾਂਦੀ ਦਾ ਹੰਸ ਤੇਰੇ ਵਾਸਤੇ ਸੁੱਖ ਸਹੂਲਤਾਂ ਲਿਆਵੇਗਾ। ਹੰਸ ਨੇ ਬੜੇ ਅਦਬ ਸਤਿਕਾਰ ਨਾਲ ਉਹ ਚਾਂਦੀ ਦਾ ਹੰਸ ਫਕੀਰ ਤੋਂ ਲੈ ਲਿਆ ਅਤੇ ਆਪਣੇ ਘਰ ਵਾਪਸ ਆ ਗਿਆ। ਹੁਣ ਜਦੋਂ ਵੀ ਹੰਸ ਪਰੇਸ਼ਾਨ ਹੁੰਦਾ ਤਾਂ ਇਹ ਚਾਂਦੀ ਦਾ ਹੰਸ ਉਹਦੇ ਅੰਦਰ ਆਸ਼ਾ ਦੀ ਕਿਰਨ ਭਰ ਦਿੰਦਾ ਅਤੇ ਜਦੋਂ ਵੀ ਉਸ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ ਤਾਂ ਇਹ ਚਾਂਦੀ ਦਾ ਹੰਸ ਉਸ ਦੇ ਲਈ ਉਹ ਚੀਜ਼ ਪ੍ਰਗਟ ਕਰ ਦਿੰਦਾ। ਦੇਖਦੇ ਹੀ ਦੇਖਦੇ ਕੁਝ ਹੀ ਸਮੇਂ ਵਿੱਚ ਹੰਸ ਇੱਕ ਸ਼ਾਨਦਾਰ ਢੰਗ ਨਾਲ ਜ਼ਿੰਦਗੀ ਜਿਉਣ ਲੱਗ ਪਿਆ। ਪਿੰਡ ਵਾਲੇ ਲੋਕ ਉਸ ਦੀ ਕਿਸਮਤ ਤੋਂ ਹੈਰਾਨ ਹੋਣ ਲੱਗੇ। ਹੌਲੀ-ਹੌਲੀ ਉਸ ਦੀ ਸ਼ੋਹਰਤ ਨਾਲ ਦੇ ਪਿੰਡਾਂ ਤੇ ਇਲਾਕੇ ਵਿੱਚ ਫੈਲਣ ਲੱਗੀ। ਲੋਕਾਂ ਤੋਂ ਸੁਣ ਕੇ ਇੱਕ ਦਿਨ ਹੰਸ ਦੇ ਘਰ ਇੱਕ ਲੋਭੀ ਵਪਾਰੀ ਆਇਆ ਤੇ ਹੰਸ ਨੂੰ ਕਹਿਣ ਲੱਗਾ, ਇਹ ਚਾਂਦੀ ਦਾ ਹੰਸ ਮੈਨੂੰ ਵੇਚ ਦੇ ਤੇ ਮੈਂ ਤੈਨੂੰ ਮੂੰਹ ਮੰਗੀ ਕੀਮਤ ਦੇਵਾਂਗਾ।
ਲੋਭੀ ਵਪਾਰੀ ਦੀ ਗੱਲ ਸੁਣ ਕੇ ਹੰਸ ਸੋਚੀਂ ਪੈ ਗਿਆ ਤੇ ਕੁਝ ਚਿਰ ਸੋਚਣ ਤੋਂ ਬਾਅਦ ਉਸ ਨੂੰ ਖਿਆਲ ਆਇਆ ਕਿ ਚਾਂਦੀ ਦੇ ਹੰਸ ਨੂੰ ਕਿਸੇ ਵੀ ਦੌਲਤ ਨਾਲ ਨਹੀਂ ਤੋਲਿਆ ਜਾ ਸਕਦਾ ਅਤੇ ਉਸ ਨੇ ਲਾਲਚੀ ਵਪਾਰੀ ਨੂੰ ਕਿਹਾ ਕਿ ਉਸ ਦੀ ਜ਼ਿੰਦਗੀ ਚਾਂਦੀ ਦੇ ਹੰਸ ਤੋਂ ਬਿਨਾਂ ਅਧੂਰੀ ਹੈ ਤੇ ਉਹ ਇਸ ਨੂੰ ਕਿਸੇ ਵੀ ਕੀਮਤ ਤੇ ਨਹੀਂ ਵੇਚ ਸਕਦਾ। ਉਸ ਦਾ ਇਹ ਜਵਾਬ ਲਾਲਚੀ ਵਪਾਰੀ ਨੂੰ ਬਿਲਕੁਲ ਵੀ ਚੰਗਾ ਨਹੀਂ ਲੱਗਿਆ, ਪਰ ਉਹ ਕਰ ਵੀ ਕੀ ਸਕਦਾ ਸੀ? ਇਸ ਲਈ ਉਸ ਨੇ ਉੱਥੋਂ ਚਲੇ ਜਾਣਾ ਹੀ ਠੀਕ ਸਮਝਿਆ। ਉਸ ਦੀ ਇਹ ਸਾਰੀ ਗੱਲ ਚਾਂਦੀ ਦਾ ਹੰਸ ਸੁਣ ਰਿਹਾ ਸੀ। ਚਾਂਦੀ ਦੇ ਹੰਸ ਨੇ ਉਸ ਕਿਸਾਨ ਹੰਸ ਨੂੰ ਲਾਲਚ ਵਿੱਚ ਨਾ ਆਉਣ ਲਈ ਸ਼ਾਬਾਸ਼ ਦਿੱਤੀ ਅਤੇ ਅਰਦਾਸ ਕੀਤੀ ਕਿ ਉਸ ਦੀ ਜ਼ਿੰਦਗੀ ਸਦਾ ਸੁਖਮਈ ਹੋਵੇ। ਇਸ ਤੋਂ ਬਾਅਦ ਹੰਸ ਨੇ ਲੋਭ ਤੋਂ ਦੂਰ ਰਹਿਣਾ ਸਿੱਖ ਲਿਆ ਅਤੇ ਆਪਣਾ ਜੀਵਨ ਖੁਸ਼ਹਾਲ ਬਿਤਾਇਆ। ਇਹ ਕਹਾਣੀ ਸਾਨੂੰ ਇਸ ਗੱਲ ਦੀ ਸਿੱਖਿਆ ਦਿੰਦੀ ਹੈ ਕਿ ਇਮਾਨਦਾਰੀ ਅਤੇ ਸੰਤੁਸ਼ਟੀ ਨਾਲ ਜੀਵਨ ਬਿਤਾਉਣਾ ਹੀ ਸਭ ਤੋਂ ਵੱਡੀ ਦੌਲਤ ਹੈ। ਧੰਨਵਾਦ।